ਹਾਂ ਵੀ ਦੋਸਤੋ, ਕੀ ਹਾਲ ਚਾਲ ਆ? ਸਵੇਰ ਦੇ ਟਾਈਮ, ਸੱਜਰੀ ਸਵੇਰ ਦੀ ਸਾਰਿਆਂ ਨੂੰ ਗੁੱਡ ਮਾਰਨਿੰਗ। ਕਹਿੰਦੇ ਕਿ ਹੱਸਣਾ ਇੱਕ ਕਲਾ ਏ ਤੇ ਹਸਾਉਣਾ ਵੀ ਕਲਾ ਏ। ਹਮੇਸ਼ਾ ਹੱਸਣ ਵਾਲਾ ਬੰਦਾ ਅੰਦਰੋਂ ਸੁਖੀ ਨਹੀਂ ਹੋ ਸਕਦਾ। ਅਸੀਂ ਹੱਸਦੇ ਹਸਾਉਂਦੇ ਲੋਕ ਬਹੁਤ ਦੇਖੇ ਹੋਣਗੇ, ਪਰ ਇੱਕ ਜਿਹੜੇ ਬੰਦੇ ਦੇ ਵਿੱਚ ਕਲਾ ਸੀ, ਜਸਵਿੰਦਰ ਭੱਲਾ, ਜਿਹਨੇ ਦੁਨੀਆ ਨੂੰ ਅੱਜ ਤੱਕ ਹਸਾਇਆ ਹੀ ਆ। ਬੀਤੇ ਦਿਨੀਂ ਉਹ ਕਾਲ ਚਲਾਣਾ ਕਰ ਗਏ, ਦੁਨੀਆ ਤੋਂ ਚਲੇ ਗਏ। ਪਰ ਜਿੰਨਾ ਕੁ ਅਸੀਂ ਜਾਣਦੇ ਹਾਂ, ਅਸੀਂ ਵੱਡੇ ਹੋਏ, ਅਸੀਂ ਦੇਖਿਆ ਕਿ ਕਈ ਵਾਰ ਟੈਨਸ਼ਨ 'ਚ ਬੈਠੇ ਹੁੰਦੇ ਸੀ ਤੇ ਸਬੱਬੀ ਕੋਈ ਕਿਤੇ ਉਹਦੀ ਆਵਾਜ਼ ਕੰਨਾਂ ਦੇ ਵਿੱਚ ਪੈ ਜਾਣੀ, ਉਹਨੇ ਕੋਈ ਗੱਲ ਕਰਨੀ ਤੇ ਬੜੀ ਖੁਸ਼ੀ ਮਿਲਣੀ। ਥੋੜ੍ਹੀ ਦੇਰ ਵਾਸਤੇ ਜਿਹੜੀਆਂ ਟੈਨਸ਼ਨਾਂ ਉਹ ਚਲੀਆਂ ਜਾਂਦੀਆਂ ਸੀ। ਇੰਡਸਟਰੀ ਨੂੰ ਬੜਾ ਵੱਡਾ ਘਾਟਾ ਪਿਆ। ਉਹਦੇ ਨਾਲ ਦਾ ਹੋਰ ਕਲਾਕਾਰ ਅੱਜ ਤੱਕ ਕੋਈ ਪੰਜਾਬੀ ਦੇ ਵਿੱਚ ਹਸਾਉਣ ਵਾਲਾ ਨਹੀਂ ਦੇਖਿਆ। ਕਲਾਕਾਰ ਬੜੇ ਦੇਖੇ, ਬੜੇ ਆਏ, ਬੜੇ ਚਲੇ ਗਏ, ਬੜਿਆਂ ਨੇ ਆਪਣਾ ਸਿਸਟਮ ਚੇਂਜ ਕੀਤਾ, ਹਸਾਉਣਾ ਛੱਡ ਕੇ ਰਾਜਨੀਤੀ ਵੱਲ ਨੂੰ ਚਲੇ ਗਏ, ਕੁਛ ਕਿੱਧਰ ਚਲੇ ਗਏ, ਕੁਛ ਕਿਵੇਂ ਹੋ ਗਏ। ਕੋਈ ਲੋਕਾਂ ਨੂੰ ਦੁੱਖ ਦੇਣ ਲੱਗ ਗਏ ਤੇ ਕੋਈ ਲੋਕਾਂ ਨੂੰ ਕੰਮ ਕਾਜ ਦੇਣ ਲੱਗ ਗਏ। ਪਰ ਜਸਵਿੰਦਰ ਭੱਲਾ ਇੱਕ ਇਹੋ ਜਿਹਾ ਐਕਟਰ ਸੀ ਜਿਹਨੇ ਜਿੰਨਾ ਚਿਰ ਜਿਉਇਆ, ਓਨਾ ਚਿਰ ਲੋਕਾਂ ਨੂੰ ਹਸਾਇਆ ਹੀ। ਹਸਾਉਣ ਦੇ ਨਾਲ ਇਨਸਾਨ ਵੀ ਬਹੁਤ ਵਧੀਆ ਸੀ। ਤੇ ਲੁੱਚੇ ਲੰਡੇ ਬੰਦੇ ਦੀ ਉਮਰ ਜ਼ਿਆਦਾ ਏ, ਸੱਚੇ ਸੁੱਚੇ ਇਨਸਾਨ ਦੀ ਉਮਰ ਬਹੁਤ ਘੱਟ ਆ। ਇਹ ਤੁਸੀਂ ਆਪਦੇ ਅੱਖੀਂ ਵੀ ਦੇਖੀ ਹੋਊ, ਆਸੇ ਪਾਸੇ ਨਿਗਾਹ ਮਾਰੋਗੇ, ਤੁਹਾਨੂੰ ਇਹੋ ਜਿਹੇ ਬੜੇ ਲੋਕ ਦਿਖ ਜਾਣਗੇ ਜਿਨ੍ਹਾਂ ਨੇ ਕੋਈ ਚੱਜ ਦਾ ਕੰਮ ਹੀ ਨਹੀਂ ਕੀਤਾ, ਪਰ ਉਹਨਾਂ ਦੀ ਉਮਰ ਬਹੁਤ ਲੰਮੀ ਹੈ। ਤੁਹਾਡੀ ਜ਼ਿੰਦਗੀ 'ਚੋਂ ਇਹੋ ਜਿਹੇ ਇਨਸਾਨ ਵੀ ਬੜੇ ਗਏ ਹੋਣਗੇ ਜਿਨ੍ਹਾਂ ਦੀ ਉਮਰ ਬਹੁਤ ਘੱਟ ਉਮਰ 'ਚ ਚਲੇ ਗਏ ਹੋਣਗੇ, ਪਰ ਉਹ ਇਨਸਾਨ ਬਹੁਤ ਚੰਗੇ ਹੋਣਗੇ। ਰੱਬ ਨੂੰ ਬੜੀ ਲੋੜ ਹੁੰਦੀ ਹੈ ਉਹਨਾਂ ਦੀ, ਕਿਉਂਕਿ ਰੱਬ ਨੂੰ ਆਪਦੇ ਕੋਲੇ ਵੀ ਉੱਥੇ ਇਹੋ ਜਿਹੇ ਲੋਕ ਚਾਹੀਦੇ ਹੁੰਦੇ ਆ ਜਿਹੜੇ ਪਾਪੀ ਲੋਕਾਂ ਦਾ ਹਿਸਾਬ ਕਿਤਾਬ ਕਰ ਸਕਣ, ਤਾਂ ਹੀ ਰੱਬ ਉਹਨਾਂ ਨੂੰ ਜਲਦੀ ਬੁਲਾ ਲੈਂਦਾ, ਚੰਗੇ ਲੋਕਾਂ ਨੂੰ। ਮਾੜੇ ਲੋਕ ਇੱਥੇ ਜਿਹੜੇ ਦੁਨੀਆ ਤੇ ਤੁਰੇ ਫਿਰਦੇ ਆ, ਭਾਰ ਚੱਕੀ ਫਿਰਦੇ ਆ, ਉਹ ਬੜੇ ਆ। ਤੇ ਰੱਬ ਨੂੰ ਵੀ ਇਹ ਵੀ ਪਤਾ ਹੁੰਦਾ ਕਿ ਇਹ ਜੇ ਧਰਤੀ ਤੇ ਇਹੋ ਜਿਹੇ ਬੁਰੇ ਕੰਮ ਕਰਦੇ ਆ ਤੇ ਇੱਥੇ ਆਣ ਕੇ ਕਿਹੜਾ ਸੁਧਰਨਗੇ।
ਉਹ ਤਾਂ ਹੀ ਆਪਣੇ ਕੋਲੇ ਨਹੀਂ ਬੁਲਾਉਂਦਾ। ਉਹ ਵੀ ਕਹਿ ਦਿੰਦਾ ਕਿ ਇਹਨਾਂ ਨੂੰ ਥੱਲੇ ਇਸ ਦੁਨੀਆ 'ਚ ਹੀ ਤੁਰੇ ਫਿਰਨ ਦਿਓ ਕੀੜਿਆਂ ਨੂੰ, ਜਿਹੜੇ ਗੰਦੇ ਕੀੜੇ ਹੁੰਦੇ ਆ, ਕਿ ਉੱਤੇ ਬੁਲਾਵਾਂਗਾ ਤਾਂ ਮੇਰਾ ਵੀ ਕੰਮ ਖਰਾਬ ਕਰਨਗੇ। ਪਰ ਚੰਗੇ ਬੰਦੇ ਛੋਟੀ ਉਮਰ ਦੇ ਵਿੱਚ ਕਈ ਚਲੇ ਜਾਂਦੇ ਆ ਤੇ ਉਹਨਾਂ ਦਾ ਲੋਕ ਦੁੱਖ ਬਹੁਤ ਘੱਟ ਕਰਦੇ। ਅੱਜ ਕੱਲ੍ਹ ਲੱਚੇ ਲੁੱਚੇ ਲੰਡੇ ਤੇ ਠੱਗਾਂ ਦੀ ਬਹੁਤ ਜ਼ਿਆਦਾ ਹੈਗੀ ਚੜ੍ਹਾਈ। ਬਾਕੀ ਲੋਕ ਉਹ ਦੋਸਤੋ, ਅੱਜ ਕੱਲ੍ਹ ਰਿਸ਼ਤਿਆਂ 'ਚ ਬੜੀ ਦੌੜ ਲੱਗੀ ਆ ਇੱਕ ਦੂਜੇ ਨੂੰ ਹਰਾਉਣ ਦੀ, ਵੀ ਆਪਾਂ ਇੱਕ ਦੂਜੇ ਨੂੰ ਹਰਾਉਣਾ ਕਿਵੇਂ ਆ। ਰਿਸ਼ਤੇ ਇਹ ਨਹੀਂ ਹੁੰਦੇ ਕਿ ਜਿਹੜੇ ਆਪਣੇ ਰਿਸ਼ਤੇ ਹੁੰਦੇ ਆ, ਜਿਹੜੇ ਘਰਾਂ ਦੇ ਰਿਸ਼ਤੇ, ਹੋਰ ਬਹੁਤ ਤਰ੍ਹਾਂ ਦੇ ਹੁੰਦੇ ਆ। ਕਿਸੇ ਨਾਲ ਤੁਹਾਡਾ ਰਿਸ਼ਤੇ ਵਰਗੀ ਯਾਰੀ ਦੋਸਤੀ ਆ, ਯਾਰ ਦੋਸਤ ਆ, ਜਾਂ ਹੋਰ ਬੁਨਿਆਦੀ ਰਿਸ਼ਤੇ ਆ, ਜਾਂ ਕਿਸੇ ਤਰ੍ਹਾਂ ਰਿਸ਼ਤੇਦਾਰੀਆਂ ਤੁਹਾਡੀਆਂ, ਰਿਸ਼ਤੇ ਪਏ ਹੋਏ ਆ। ਕਈ ਵਾਰੀ ਹਰ ਇੱਕ ਬੰਦਾ ਜਾਂ ਹਰ ਇੱਕ ਰਿਸ਼ਤੇਦਾਰ ਦੇ ਵਿੱਚ ਨਾ ਇੱਕ ਉਹੋ ਜਿਹਾ ਬੰਦਾ ਵੀ ਹੁੰਦਾ, ਉਹੋ ਜਿਹਾ ਰਿਸ਼ਤੇਦਾਰ ਵੀ ਹੁੰਦਾ ਕਿ ਇਹਨੂੰ ਹਰਾਉਣਾ ਕਿਵੇਂ। ਅੱਜ ਕੱਲ੍ਹ ਦੀਆਂ ਲੜਾਈਆਂ ਪਹਿਲਾਂ ਵਰਗੀਆਂ ਨਹੀਂ ਰਹਿ ਗਈਆਂ। ਅੱਜ ਕੱਲ੍ਹ ਦੀਆਂ ਲੜਾਈਆਂ ਸਟੇਟਸਾਂ ਤੇ, ਪੋਸਟਾਂ ਤੇ ਜਾਂ ਕਿਤੇ ਹੋਰ ਹਿਸਾਬ ਦੇ ਨਾਲ ਰਹਿ ਗਈਆਂ। ਇਹ ਬਿਨਾਂ ਵਜ੍ਹਾ ਲੜਾਈਆਂ ਏ, ਸੋਸ਼ਲ ਮੀਡੀਆ ਦੀਆਂ ਲੜਾਈਆਂ ਏ। ਕਈ ਵਾਰੀ ਬੰਦਾ ਵੈਸੇ ਹੀ ਪੋਸਟ ਨੂੰ ਦੇਖ ਕੇ ਇਹ ਦੇਖ ਲੈਂਦਾ, ਖੌਰੇ ਮੇਰੇ ਵਾਸਤੇ ਬੋਲਿਆ ਕਿਸੇ ਨੇ। ਪੋਸਟ ਪਾਉਣ ਵਾਲੇ ਦੀ ਆਪਦੀ ਨਿੱਜੀ ਜ਼ਿੰਦਗੀ ਹੋ ਸਕਦੀ ਹੈ। ਜੇ ਮੈਂ ਹੁਣ ਪੋਸਟ ਪਾਊਂਗਾ, ਇਹ ਮੇਰੀ ਆਪਣੀ ਨਿੱਜੀ ਜ਼ਿੰਦਗੀ ਹੈ, ਇਹਦੇ ਨਾਲ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ। ਇਹ ਸਿਰਫ ਇੱਕ ਬੁਨਿਆਦੀ ਚੀਜ਼ ਆ ਦਿਖਾਉਣ ਵਾਸਤੇ ਲੋਕਾਂ ਨੂੰ, ਜਾਂ ਲੋਕਾਂ ਦੇ ਨਾਲ ਜਿਵੇਂ ਆਪਾਂ ਵਿਚਰਦੇ ਹਾਂ ਲੋਕਾਂ 'ਚ, ਜੋ ਚੀਜ਼ ਦੇਖਦੇ ਹਾਂ ਆਪਾਂ ਉਹ ਬੋਲਦੇ ਹਾਂ। ਇਹਦੇ ਨਾਲ ਕਿਸੇ ਦਾ ਕੋਈ ਲੈਣ ਦੇਣ ਨਹੀਂ ਹੁੰਦਾ। ਪਰ ਕਈ ਇਹੋ ਜਿਹੇ ਲੋਕ ਹੁੰਦੇ ਆ ਕਿ ਤੁਹਾਡੀ ਪੋਸਟ ਨੂੰ ਸਕਰੀਨਸ਼ਾਟ ਲੈ ਕੇ ਕਿਸੇ ਨੂੰ ਭੇਜ ਦਿੰਦੇ ਆ ਕਿ ਇਸ ਬੰਦੇ ਨੇ ਤੇਰੇ ਬਾਬਤ ਇਹ ਗੱਲ ਕਹੀ ਆ, ਹਾਲਾਂਕਿ ਉਸਨੇ ਇਹੋ ਜਿਹਾ ਕੁਝ ਨਹੀਂ ਕਿਹਾ ਹੁੰਦਾ। ਇਹ ਪਲੇਟਫਾਰਮ ਆ ਸੋਸ਼ਲ ਮੀਡੀਆ, ਇਹ ਤੇ 140 ਕਰੋੜ ਦੀ ਆਬਾਦੀ ਵਿੱਚ 100 ਕਰੋੜ ਦੇ ਕਰੀਬ ਲੋਕ ਸੋਸ਼ਲ ਮੀਡੀਆ ਦਾ ਇਸਤੇਮਾਲ ਕਰਦੇ। ਤੇ 100 ਕਰੋੜ ਦੇ ਵਿੱਚੋਂ ਤੁਸੀਂ ਇੱਕ ਮਾੜੇ ਜਿਹੇ ਕਿਣਕੇ ਜਿੰਨੇ ਆਉਣੇ ਹੋ।
ਉਹ ਤੁਹਾਡੇ ਕੋਲੇ ਵੀਡੀਓ ਨਹੀਂ ਪਹੁੰਚਦੀ, ਨਾ ਤੁਹਾਨੂੰ ਕਿਹਾ ਹੁੰਦਾ। ਇਹ ਤੁਹਾਨੂੰ ਜਾਣ ਬੁੱਝ ਕੇ ਲੋਕ ਕਈ ਕਿਸੇ ਦੀਆਂ ਪੋਸਟਾਂ ਚੱਕ ਕੇ ਜਾਂ ਸਕਰੀਨਸ਼ਾਟ ਲੈ ਕੇ ਸਟੇਟਸ ਦਾ ਤੁਹਾਨੂੰ ਭੇਜ ਦੇਣਗੇ ਕਿ ਇਹ ਬੰਦੇ ਦੀ ਰਿਸ਼ਤੇਦਾਰੀਆਂ ਤੋਂ ਦੂਰੀ ਹੋ ਸਕੇ, ਕਿਉਂਕਿ ਉਹ ਆਪਣਾ ਜਾਲ ਵਿਛਾ ਸਕੇ। ਉਹਨੂੰ ਇਹ ਹੁੰਦੇ ਆ, ਇਹੋ ਜਿਹੇ ਘਟੀਆ ਲੋਕ ਹੁੰਦੇ ਆ ਜਿਹੜੇ ਕਿਸੇ ਦੀ ਪੋਸਟ ਨੂੰ ਜਾਂ ਕਿਸੇ ਨੂੰ ਵੈਸੇ ਹੀ ਕਿਸੇ ਦੀ ਕੰਨ 'ਚ ਫੂਕ ਮਾਰਨੀ, ਕਿਸੇ ਨੂੰ ਕਹਿ ਦੇਣਾ। ਚੱਕਰ ਇਹ ਹੁੰਦਾ ਕਿ ਉਸ ਬੰਦੇ ਨੂੰ ਉਹਦੇ ਤੋਂ ਖਤਰਾ ਹੁੰਦਾ ਕਿ ਮੇਰੀ ਕੋਈ ਪੋਲ ਜਾਂ ਕੋਈ ਮੈਨੂੰ ਹੋਰ ਨਾ ਬੋਲੇ। ਉਹ ਫਿਰ ਆਪਣਾ ਪਿੱਛਾ ਛੁਡਾਉਣ ਦੇ ਚੱਕਰ 'ਚ ਉਹ ਦੂਜੇ ਲੋਕਾਂ ਨੂੰ ਜਾਂ ਦੂਜੇ ਰਿਸ਼ਤੇਦਾਰਾਂ ਦੇ ਵਿੱਚ ਪਾੜ ਪਾਉਣ ਦੀ ਪੂਰੀ ਕੋਸ਼ਿਸ਼ ਕਰਦਾ। ਕਿਸੇ ਨੂੰ ਇਹ ਗਲਤ ਫਹਿਮੀਆਂ ਤੋਂ ਦੂਰ ਰਹੋ। ਮਹਾਰਾਜ ਨੂੰ ਜ਼ਿੰਦਗੀ ਦੇਣੀ ਹੈ, ਉਸਨੇ ਬਣਾਇਆ। ਤੁਸੀਂ ਮੁੱਠੀ ਬੰਦ ਆਏ ਹੋ, ਮੁੱਠੀ ਖੋਲ੍ਹ ਕੇ ਜਾਣਾ ਹੈ, ਪਰ ਥੋੜ੍ਹੇ ਜਿਹੇ ਕੰਮ ਚੰਗੇ ਕਰਕੇ ਜਾਓ। ਆਪਾਂ ਹਸਾਈਏ ਲੋਕਾਂ ਨੂੰ, ਖੁਸ਼ ਰੱਖੀਏ, ਰਿਸ਼ਤੇਦਾਰੀਆਂ 'ਚ ਪਾੜ ਨਾ ਪਾਈਏ। ਜੇ ਖੁਸ਼ ਰਵਾਂਗੇ ਤਾਂ ਹੀ ਰੱਬ ਖੁਸ਼ ਰਹੂਗਾ, ਥੋੜ੍ਹਾ ਜਿਹਾ ਜ਼ਿੰਦਗੀ ਨੂੰ ਸਕੂਨ ਮਿਲੂਗਾ। ਨਹੀਂ ਜਾਂਦੇ ਵਕਤ ਜਦੋਂ ਤੁਸੀਂ ਆਪਦੀ ਜ਼ਿੰਦਗੀ ਦਾ ਸਫ਼ਰ ਪੂਰਾ ਕਰਕੇ ਜਾਓਗੇ, ਬਹੁਤ ਔਖੇ ਹੋਵੋਗੇ, ਬੜੀ ਜਾਨ ਔਖੀ ਨਿਕਲੂਗੀ। ਆਪ ਵੀ ਖੁਸ਼ ਰਹੋ, ਅਗਲੇ ਨੂੰ ਵੀ ਖੁਸ਼ ਰੱਖੋ, ਪਰ ਕਿਸੇ ਦੀ ਜਾਣ ਬੁੱਝ ਕੇ, ਕਿਸੇ ਦੀ ਰਿਸ਼ਤੇਦਾਰੀ, ਕਿਸੇ ਦੀ ਯਾਰੀ ਦੋਸਤੀ, ਕਿਸੇ ਦੇ ਰਿਸ਼ਤਿਆਂ ਨੂੰ ਅੱਗ ਨਾ ਲਾਓ। ਮਿਲਦੇ ਰਹੋ। ਸਵੇਰ ਦੀ ਗੁੱਡ ਮਾਰਨਿੰਗ। ਸਵੇਰੇ ਉੱਠ ਕੇ ਸੈਰ ਜ਼ਰੂਰ ਕਰਿਆ ਕਰੋ। ਸਰੀਰ ਦੇ ਨਾਲ ਹੀ ਸਾਰਾ ਕੁਝ ਹੈ। ਰਿਸ਼ਤਿਆਂ ਬਿਨਾਂ ਸਰ ਸਕਦਾ ਏ, ਜੇ ਭੱਜ ਜਾਣਗੇ ਤਾਂ ਛੱਡ ਕੇ, ਪਰ ਜੇ ਤੁਹਾਡਾ ਸਰੀਰ ਤੁਹਾਡੇ ਨਾਲ ਰਹੂਗਾ, ਸੈਰ ਕਰੋਗੇ, ਵਧੀਆ ਖਾਣਾ ਖਾਓਗੇ ਤੇ ਹਮੇਸ਼ਾ ਸਰੀਰ ਤੁਹਾਡੇ ਨਾਲ ਖੜੂਗਾ। ਉਮੀਦ ਆ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ। ਚੈਨਲ ਨੂੰ ਸਬਸਕ੍ਰਾਈਬ, ਫੋਲੋ ਜ਼ਰੂਰ ਕਰੋ। ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ। ਧੰਨਵਾਦ। ਗੁੱਡ ਮਾਰਨਿੰਗ। ਹੱਸਦੇ ਰਹੋ, ਖੁਸ਼ ਰਹੋ, ਕਿਸੇ ਨੂੰ ਕਿਸੇ ਦੇ ਨਾਲ ਐਵੇਂ ਨਾ ਲੜਾਇਆ। ਧੰਨਵਾਦ।